ਨਾ ਤਾਂ ਵੀ ਲਾਇਆ ਓਏ। ਮੈਂ ਖਲਾ ਦਸ ਪੰਜ ਪੇਟੀਆਂ। ਹਾਈਲਾਈਟ ਤਾਂ ਖੁੱਲਾ ਰਹਿਣ ਦੇ ਭੈਣ ਦੇ। ਤੂੰ ਵਿੱਚ ਬੋਲੀ ਜਾਂਦਾ। ਬਾਈ ਦੀ ਬਣਾ।
ਟੈਂਡਰ ਤੇ ਅੰਡਰ ਫਾਈਨਲਾਈਜੇਸ਼ਨ ਹੈ, ਪੰਦਰਾਂ ਵੀਹ ਦਿਨ ਦੇ ਵਿੱਚ ਅਵਾਰਡ ਹੋ ਜਾਣਾ ਮਤਲਬ। ਫਿਰ ਇੱਥੇ ਤੁਸੀਂ ਦੇਖਣਾ, ਪੰਜ ਛੇ ਮਹੀਨੇ ਕੋਈ ਬੰਦਾ ਨਹੀਂ ਸੀਗਾ।
ਪੰਜ ਮਹੀਨੇ ਕਿੰਨੇ ਮੀਂਹ ਪੈ ਕੇ ਪਾਣੀ ਦਾ ਆਪਾਂ ਆਪ ਕੱਢਦੇ ਰਹੇ ਮੋਟਰਾਂ।
ਸਰ, ਇੱਕ ਮਿੰਟ ਸਰ, ਇੱਕ ਮਿੰਟ। ਪੰਜ ਛੇ ਮਹੀਨੇ ਹੋ ਗਏ, ਕੋਈ ਇਹਦਾ ਟੈਂਡਰ ਨਹੀਂ ਹੋਇਆ। ਅਸੀਂ ਤੁਹਾਡੀ ਨਾਲ ਗੱਲ ਨਾਲ ਸਹਿਮਤ ਹਾਂ। ਤੁਸੀਂ ਬੰਦ ਕੀਤਾ, ਪੰਜ ਛੇ ਮਹੀਨਿਆਂ ਤੋਂ ਪੈਸੇ ਲੈਣੇ।
ਤੁਸੀਂ ਇਹਨੂੰ ਬੰਦ ਕਰ ਦਿਓ, ਅਸੀਂ ਕਢਾਈ ਬੰਦ ਕਰ ਦਿਓ।
ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਨਾ ਕੱਢੋ ਪਾਣੀ।
ਤੁਸੀਂ ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਇਦਾਂ ਤੈਸ ਨਾਲ ਤੁਸੀਂ ਅਸੀਂ ਮੈਂ ਵੀ
ਨਹੀਂ, ਵੈਸੇ ਸਾਡੀ ਆਵਾਜ਼ ਹੀ ਐਸੀ ਹੈ, ਸਾਡੀ ਆਵਾਜ਼ ਹੀ ਇਹੋ ਜਿਹੀ ਹੈ।
ਇਹ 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 ਜਿਹੜੀ ਇਹ ਗੱਲ ਹੈ ਨਾ, ਇਹ ਤਾਂ ਤੁਸੀਂ ਫਿਰ ਉਹ ਉੱਥੇ ਗੱਲ ਗੱਲ ਕਰ ਸਕਦੇ ਆ ਵੀ ਅਸੀਂ ਅਵਾਰਡਿੰਗ ਵਾਲੇ ਨਹੀਂ ਹੈਗੇ ਨਾ ਮਤਲਬ। ਅਸੀਂ ਤਾਂ- ਅਸੀਂ ਤੁਹਾਨੂੰ ਅੰਦਰਲੀ ਗੱਲ ਦੱਸਦੀ ਵੀ ਇਹ ਗੱਲ ਸੀਗੀ ਮਤਲਬ ਜੇ ਇੱਥੇ ਫਰਮ ਕੰਮ ਕਰਦੀ ਹੁੰਦੀ ਨਾ ਭਾਈ ਦੀ ਦੇ ਤੇ ਆਪਾਂ ਫਿਰ ਇਹ ਤਾਂ ਅਸੀਂ ਫੜ ਕੇ ਲਿਆਏ, ਫਿਰ ਵੀ ਜਿਹੜੇ ਪਹਿਲੇ ਕਰਦੇ ਸੀਗੇ ਤਾਂ ਉਹ ਲਿਆਏ ਅਨਆਫੀਸ਼ੀਅਲੀ।
ਨਹੀਂ, ਤੁਸੀਂ ਨਹੀਂ।
ਅਸੀਂ ਤਾਂ ਦੋ ਤਿੰਨ ਦਿਨ ਹੋ ਗਏ।
ਨਹੀਂ ਜੀ, ਇਹਦੇ ਚਲੋ ਚਾਰ ਪੰਜ ਮਹੀਨਿਆਂ ਦੀ ਫਰਮ ਕੰਮ ਨਹੀਂ ਕਰਦੀ। ਇਹ ਜਦੋਂ ਦਾ ਬਣਿਆ ਖਾਲਾ ਤੋਂ ਉਦੋਂ ਦਾ ਹੀ ਬਲੌਕ ਆ।
ਇਹ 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 ਤਾਂ ਮੈਨੂੰ ਨਹੀਂ ਪਤਾ ਇਹਦੇ ਬਾਰੇ।
ਇਹਦਾ ਖਾਲਾ ਉਦੋਂ ਦਾ ਹੀ ਬਲੌਕ, ਸਾਨੂੰ ਤਾਂ ਪਤਾ ਇਹ ਚੀਜ਼ ਦਾ, ਇਹਦਾ ਉਦੋਂ ਦਾ ਹੀ ਬਲੌਕ ਆ।
ਇਹ ਇਹਨਾਂ ਨੂੰ
ਤੁਸੀਂ ਲੋ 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 ਲੋ।
ਲੈ ਲਓ, ਲੈ ਲਓ।
ਤੁਸੀਂ ਇਹ ਦੇਖੋ, ਪਤਾ ਕਿਆ ਹੈ, ਹੁਣ ਆਪਾਂ ਤਾਂ ਜਿਹੜੀ ਪਿਛਲੀ ਗੱਲ ਤਾਂ ਹੁਣ ਆਪਾਂ ਅੱਜ ਪਹੁੰਚ ਗਏ ਨਾ, ਹੁਣ ਅੱਜ ਹੀ ਆਪਾਂ ਠੀਕ ਗੱਲ, ਅੱਜ ਦੀ ਗੱਲ ਦੇਖਾਂਗੇ ਨਾ ਆਪਾਂ ਹੁਣ। ਤੁਸੀਂ ਇਹ ਆਪਣੇ ਰਸਤੇ ਦੱਸੇ ਵੀ ਜਿਹੜੇ ਇਲੈਕਟ੍ਰੀਸ਼ਨ ਦਾ ਕੰਮ ਤੁਸੀਂ ਕਿੰਨੇ ਕਿੰਨੇ ਦਿਨ ਦੇ ਦਿਨ ਦੇ ਵਿੱਚ ਕਰੋਗੇ?
ਸਰ, ਦੋ ਤੋਂ ਤਿੰਨ ਦਿਨ ਲੱਗ ਜਾਣਗੇ।
ਤਿੰਨ ਦਿਨ ਲੱਗਣੇ ਮਤਲਬ। ਤੁਸੀਂ ਬਸ ਤਿੰਨ ਦਿਨ ਦੇ ਵਿੱਚ ਮਤਲਬ ਅੱਜ ਮਤਲਬ ਜਿਹੜਾ ਉਹ ਆ ਰਿਹਾ ਬੰਦਾ ਤੀਹ ਪਰਸੈਂਟ ਕੰਮ ਤਾਂ ਅੱਜ ਅੱਜ ਹੋਣਾ ਚਾਹੀਦਾ।
ਜੀ।
ਜਿਹੜਾ ਜੇ ਉੱਥੇ ਇਸ਼ੂ ਹੈਗਾ ਅਹ, ਬਿਜਲੀ ਬੋਰਡ ਦਾ ਜੰਪਰ ਵਾਲਾ ਇਸ਼ੂ ਸੀਗਾ ਜਿਹੜਾ, ਉਹ ਉਹ ਸੌਰਟ ਆਊਟ ਹੋਇਆ?
ਹਾਂਜੀ। ਉਹ ਹੋ ਗਿਆ ਸਰ, ਫੋਨ ਆ ਗਿਆ ਸਰ।
ਆ ਗਿਆ ਹੁੰਦਾ ਤੇ ਬਸ ਉਹ ਜਿਹੜੇ ਜੇ ਬਾਕੀ ਇਸ਼ੂ ਹੈ ਉਹ ਇਲੈਕਟ੍ਰੀਸ਼ਨ ਵਾਲਾ ਕੰਮ ਤਾਂ ਤੁਸੀਂ ਮਤਲਬ ਅੱਜ ਤੀਹ ਪਰਸੈਂਟ ਕੰਮ ਹੋਣਾ ਚਾਹੀਦਾ, ਕੱਲ ਕੱਲ ਤੀਹ ਤੇ ਪਰਸੋਂ ਮਤਲਬ ਤਿੰਨ ਦਿਨ ਦੇ ਵਿੱਚ ਤੁਸੀਂ ਕੰਮ ਕਰਨਾ ਪੂਰਾ।
ਠੀਕ।
ਫਿਰ ਕਿਉਂਕਿ ਜਦ ਇਹ ਮੇਲ ਆਈ ਸੀ ਨਾ ਤਾਂ ਅਸੀਂ ਉਹ- ਉਸ ਉਸ ਉਸੇ ਦਿਨ ਬੰਦੇ ਭੇਜਦੇ ਸੀ ਤਾਂ ਉਸ ਉਸ ਕੰਮ ਤਾਂ ਹੋਇਆ ਨਾ, ਤਾਂ ਫੋਟੋ ਪਾ ਕੇ ਅਸੀਂ ਤੇ ਸਰਵੇ ਕੀਤਾ ਪੀਆਈਓ ਨੂੰ ਮਤਲਬ ਵੀ ਆਹ ਆਹ ਦੇਖੋ, ਇਹ ਆਹ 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 ਫੋਟੋ ਜੇ ਪਾ ਕੇ ਤੇ ਕੰਮ ਕਰ ਰਿਹਾ ਤੇ ਆਹ ਇਹ- ਇਹ-
ਹਾਂਜੀ।
कहने मतलब ये है कि काम चालू हो गया लाइट वाला।
ਦੇਖੋ, ਇਹ ਇਹ- ਇਹ- ਮਤਲਬ ਸਾਰਾ ਨਹੀਂ ਹੋਏਗਾ, ਦਸ ਪੰਦਰਾਂ ਪਰਸੈਂਟ ਤਾਂ ਹੋਏਗਾ ਮਤਲਬ।
ਚਲੋ।
ਲਾਈਟ ਵਾਲਾ
ਲਾਈਟ ਦੀ ਉੱਤੇ ਦਿੱਕਤ ਨਹੀਂ ਸੀਗੀ, ਜ਼ਿਆਦਾ ਵੱਡੀ ਦਿੱਕਤ ਸੀ, ਪਾਣੀ ਦੀ ਹੈ।
ਸੁਣੋ, ਮੇਰਾ ਘਰ ਵੀ ਉੱਥੇ ਹੈ, ਮੇਰੀਆਂ ਦੁਕਾਨਾਂ ਵੀ ਉੱਥੇ। ਮੇਰੀ ਗੱਲ ਸੁਣੋ, ਕੋਈ ਬੰਦਾ ਕਹਦੇ ਵੀ ਮੈਂ ਉੱਥੇ ਤੰਦਰ ਹੋ ਗਿਆ, ਮੈਨੂੰ ਦੱਸੋ ਕਿੱਥੇ ਗਿਆ ਬੰਦਾ ਉਹ? ਉਹ ਪੁਲ ਤੋਂ ਪਿੱਛੇ ਤੁਰੇ ਫਿਰਦੇ ਆ, ਉਹਦਾ ਹੀ ਜ਼ਿੰਮੇਵਾਰ ਨਹੀਂ ਲਾਂਭਾ ਕੋਈ ਤੁਰੇ ਫਿਰਦਾ ਜਾਂ ਬਾਬੇ ਫਰੀਦ ਕੋਲ ਤੁਰੇ ਫਿਰਦਾ। ਪੁਲ ਕੋਲੇ ਮੈਨੂੰ ਕੋਈ ਬੰਦਾ ਸਬੂਤ ਕਰ ਦਿੰਦਾ ਇੱਥੇ ਹੀ ਹੈ, ਮੈਂ ਤੁਹਾਨੂੰ ਸਬੂਤ ਦੇਵਾਂਗਾ ਹੈ ਹੀ ਉਹ।
ਸਰ, ਮੇਨ ਬਾਜ਼ਾਰ ਦੇ ਵਿੱਚ
ਮੇਨ ਬਾਜ਼ਾਰ 'ਚ ਮੇਰੀਆਂ ਦੁਕਾਨਾਂ ਵੀ ਹੈ, ਮੇਰਾ ਹਾਊਸ ਵੀ ਹੈ, ਦੱਸੋ ਮੈਨੂੰ ਕਿੱਥੇ ਗਿਆ।
ਬਾਊ ਜੀ, ਇਹ ਗੱਡੀ ਲੈ ਕੇ ਲੰਘਦੇ, ਗੋਲੀਆਂ ਨੂੰ ਲੰਘਦੇ ਪੁਲ ਹੇਠ ਦੀ, ਇਹਨੂੰ ਆਏ ਹੋ ਜਾਣ ਸਾਡੇ ਕੋਲ ਲਾਈਟ ਜਗਦੀ ਕਿ ਨਹੀਂ ਜਗਦੀ।
ਦੇਖੋ, ਐਵੇਂ ਝੂਠ ਮਾਰਨਾ ਤਾਂ ਗੱਡੀ
ਝੂਠ ਮਾਰਨ ਦਾ ਫਾਇਦਾ ਕੀ ਗੱਲਾਂ 'ਚ? ਦਮ ਤਾਂ ਹੈ ਨਹੀਂ ਕੋਈ ਇਹਨਾਂ 'ਚ।
ਨਹੀਂ ਨਹੀਂ ਏਦਾਂ।
ਹਾਂ, ਦਮ ਤਾਂ ਕੋਈ ਨਹੀਂ ਗੱਲਾਂ 'ਚ।
ਤੁਸੀਂ ਅਹ, ਅੱਜ ਦੀ ਗੱਲ ਕਰੋ।
ਬਾਊ ਜੀ, ਦੋ ਸਾਲ
ਅਸੀਂ ਮੰਨਦੇ ਤੁਹਾਡੀ ਗੱਲ, ਪਰ ਬਾਊ ਜੀ ਜਿਹੜੀ ਗੱਲ ਕਰਦੇ ਉਹ ਤਾਂ ਕਰੋ ਨਾ। ਜੇ ਆਪਾਂ ਠੀਕ ਕਰਤੀ, ਤੁਸੀਂ ਕਹਿੰਦੇ ਕਿੱਥੇ ਠੀਕ ਕੀਤੀ, ਮੈਂ ਦੱਸੋ ਕਿੱਥੇ ਠੀਕ ਕੀਤੀ। ਅਨਸਰਾ ਸਕੂਲ ਵੀ ਸਾਡੇ ਘਰ ਦੇ ਕੋਲ ਹੈ।
ਸਰ, ਜੈਂਪਰ ਜੈਂਪਰ ਖਰਾਬ ਹੈ, ਜੈਂਪਰ।
ਡੇਲੀ ਸਾਡੇ ਕੋਲ
ਮੁੱਦਾ ਮੁੱਦਾ ਚੱਕਤਾ, ਹੁਣ ਤੁਸੀਂ ਕਹਿੰਦੇ ਜੈਂਪਰ ਖਰਾਬ ਹੈ ਹੋ ਗਿਆ ਜੈਂਪਰ
ਜੀ। ਸ਼ਨੀਵਾਰ ਜੰਪਰ ਸੀਗਾ, ਅੱਜ ਫੋਨ ਆਇਆ ਤੁਹਾਡੇ ਅ, ਹਰਬੰਸ ਜੀ ਹੈਗੇ ਆ।
ਕਿਹੜੇ ਹਰਬੰਸ ਜੀ ਦੱਸੋ?
ਬਾਰਾਂ ਵਜੇ ਉਹ ਹੈਗਾ ਲਾਈਨਮੈਨ ਹੈਗੇ ਆ, ਉਹ ਕਰਕੇ ਗਏ ਆ, ਠੀਕ ਹੈ। ਉਹਨਾਂ ਦੇ ਬਾਰਾਂ ਵਜੇ ਜਿਹੜਾ ਸ਼ਿਵਾਜੀ ਸਕੂਲ ਕੋਲੋਂ ਜੰਪਰ ਲੱਗਿਆ
ਦਸ ਵਜੇ ਇੱਥੇ ਬੈਠਾ, ਬਾਰਾਂ ਵਜੇ ਤੁਹਾਨੂੰ ਫੋਨ ਆ ਗਿਆ
ਉਹ ਤਾਂ ਉੱਥੇ ਦਾ ਕਰ ਹੀ ਦਿੱਤਾ ਹੋਣਾ, ਜਦੋਂ ਪੁਲ ਦੀ ਗੱਲ ਕਰ ਰਹੇ ਹਾਂ।
ਸਾਰਾ ਜਿਹੜਾ ਬਾਜ਼ਾਰ ਦੇ ਵਿੱਚ ਮੇਨ ਬਾਜ਼ਾਰ ਚ
ਆ ਰਹੇ ਨਾ, ਚੈੱਕ ਕਰਾਵਾਂਗੇ ਨਾ ਅੱਗੇ ਗੱਲ।
ਆਪਾਂ ਤਾਂ ਮੇਨ ਬਾਜ਼ਾਰ ਦੇ ਨਾਲ
ਲਾਈਟ ਆਊਗੀ।
ਚਲੋ ਇਹ ਤਿੰਨ ਦਿਨਾਂ ਤਿੰਨ ਦਿਨਾਂ ਟਾਈਮ ਲੈ ਲਓ, ਤੁਸੀਂ ਬਿਜਲੀ ਕਰ ਦੋਗੇ। ਜਿਹੜਾ ਹੁਣ ਆਪਣਾ ਪਾਣੀ ਵਾਲਾ ਮਸਲਾ ਸਾਡਾ ਉਹ
ਪਾਣੀ ਵਾਲਾ ਪਹਿਲੇ ਪਹਿਲੇ ਬਿਜਲੀ ਵਾਲਾ ਗੱਲ ਗੱਲ ਕਰਦੇ ਹਾਂ, ਫਿਰ ਕਰਦੇ ਹਾਂ ਪਾਣੀ।
ਬਿਜਲੀ ਦੀ ਤਾਂ
ਨਹੀਂ, ਮੈਂ- ਬਿਜਲੀ ਵਾਲੇ ਦਾ ਨਹੀਂ ਸਾਨੂੰ ਹੈਗਾ, ਮੇਨ ਪਾਣੀ ਦਾ।
ਹਫ਼ਤਾ ਰੋਕਿਆ ਹੋਇਆ।
ਬਿਜਲੀ ਚੱਲ ਪਊਗੀ।
ਆਪਾਂ ਲਿਖਿਆ ਸੀ ਨਾ ਇਹ ਚਿੱਠੀ ਜਾਈ ਤਾਂ ਗੱਲ ਸਾਰੀ ਕਰਨੀ।
ਦੋਨੇ
ਨਹੀਂ, ਸਾਰੀ ਤੁਸੀਂ ਚੱਲਣ ਤੇ ਕਰ ਦਿਓ ਤੇ ਉਹਨਾਂ ਨੂੰ ਇਹ ਪੁੱਛ ਵੀ ਆਪਾਂ ਨੂੰ ਤੁਹਾਡਾ ਟ੍ਰਾਂਸਫਾਰਮਰ ਲੱਗਿਆ ਕਿੱਥੇ।
ਮੈਂ ਥੋੜਾ ਵੈਸੇ
ਇਹ ਬੰਦੇ ਨੂੰ ਪਤਾ ਪੁੱਛੋ, ਪਤਾ ਹੋਊਗਾ ਕਿੱਥੇ ਲੱਗਿਆ।
ਅਲੱਗ ਹੋਣਗੇ, ਬਿਜਲੀ ਵਾਲੇ ਤਾਂ ਅਲੱਗ ਹੋਣਗੇ।
ਉਹਨਾਂ ਮੈਂ ਠੀਕ ਕੀਤਾ।
ਸਾਰੇ ਕਰਨੇ ਆਪਾਂ ਕੰਮ ਤਾਂ ਸਾਰੇ ਕਰਨੇ।
ਕਹਿਣ ਦਾ ਮਤਲਬ ਹੈ ਬਿਜਲੀ ਵਾਲੇ ਆਪਾਂ ਗੱਲ ਕਰਦੇ ਹਾਂ, ਇਹ ਤੁਹਾਨੂੰ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਤੁਹਾਡਾ
ਸਾਰੀ ਲਾਈਟ ਚੱਕੂਗੀ ਜੀ।
ਬਸ ਠੀਕ ਹੈ ਜੀ, ਓਕੇ ਹੈ।
ਅੱਛਾ, ਹੁਣ ਰਹਿ ਗਿਆ ਪਾਣੀ ਵਾਲਾ। ਉਹ ਮੈਂ ਦੇਖਿਆ ਪਾਣੀ ਪੂਰਾ ਭਰਿਆ ਵੈਸੇ ਅਹ, ਗੱਡੀਆਂ ਵਿੱਚ ਤਾਂ ਆਪਾਂ ਦੇਖਦੇ ਤਾਂ।
ਬਾਊ ਜੀ, ਅੱਜ ਤਾਂ ਭਰਿਆ ਕੁਛ ਨਹੀਂ, ਜਦੋਂ ਪਹਿਲਾਂ ਆਏ ਨਾ ਤੁਹਾਡਾ ਬਹੁਤ ਬੁਰਾ ਹਾਲ ਸੀ, ਗੱਡੀ ਨਹੀਂ ਲੰਘਣੀ ਤੁਹਾਡੀ।
ਪੁਲ ਪੂਰੇ ਚੱਲੇ ਆਪਾਂ ਨੀਚੇ ਦੀ।
ਅੱਜ ਤਾਂ ਭਰਿਆ ਕੁਛ ਨਹੀਂ ਅੱਜ।
ਨਾ ਭੈੜਾ ਮੁਸ਼ਕਲ ਮਾਰਦਾ, ਖੜਾ ਨਹੀਂ ਜਾਂਦਾ ਜੀ ਬੱਸ ਸਟੈਂਡ ਦੇ ਕੋਲ।
ਅੱਛਾ ਅੱਛਾ, ਮੈਨੂੰ
ਸਾਨੂੰ ਪਤਾ ਸੀ ਕਿ ਕਿਵੇਂ ਕਰਦੇ ਆ ਜੀ।
ਅੱਛਾ ਅੱਛਾ, ਇੱਕ ਮਿੰਟ।
ਗੱਲ ਕਰ ਲਓ।
ਮਤਲਬ ਇਹ ਪਾਣੀ ਕਿੱਥੋਂ ਆਉਂਦਾ ਹੈ?
ਹਾਂਜੀ,
ਮੀਂਹ ਦਾ ਹੀ ਹੁੰਦਾ ਜੀ।
ਪਾਣੀ ਮੀਂਹ ਦਾ
ਮੀਂਹ ਦਾ ਜੀ। ਕੁਝ ਲੋਕਾਂ ਨੇ ਘਰਾਂ ਦਾ ਪਾਇਆ, ਝੂਠ ਬੋਲਦੇ ਸੀ।
ਜਿਹੜੇ ਜਿਹੜੇ ਲੋਕਾਂ ਦਾ ਘ- ਘਰਾਂ ਦਾ ਪਾਣੀ
ਬੰਦ ਕਰਾਓ ਜੀ ਇਸ ਅਸੀਂ ਤੁਹਾਡੇ ਨਾਲ ਖੜਦੇ ਜੀ, ਅਸੀਂ ਭੱਜ ਗਏ ਇਸ ਗੱਲ ਤੋਂ।
ਬੰਦ ਕਰਾਓ।
ਇੱਕ ਮਿੰਟ ਮੇਰੀ ਗੱਲ ਸੁਣੋ ਜਿਹੜੀ ਮੜੀ।
ਇੱਕ ਮਿੰਟ ਜੀ।
ਮੇਰੀ ਗੱਲ ਸੁਣੋ।
ਠਹਿਰ ਜਾ, ਠਹਿਰ।
ਇੱਕ ਮਿੰਟ ਗੱਲ, ਜਿਹੜਾ ਘਰਾਂ ਦਾ ਪਾਣੀ ਹੈ ਜੀ ਉਹ ਬੰਦ ਨਹੀਂ ਹੁੰਦਾ ਚ ਪੈਣਾ, ਨਾਲ ਉਹਦੇ ਨਾਲ ਨਿਕਾਸੀ ਖਾਲਾ ਕੋਈ ਹੋਰ ਹੈ ਨਹੀਂਗਾ।
ਜੋ ਢਾਇਆ
ਨਾ ਉਹਦੀ ਕੋਈ ਗ੍ਰਾਂਟ ਆ ਪੰਚਾਇਤ ਕੋਲੇ, ਨਾ ਉਹਨੂੰ ਪੈਸੇ ਮਿਲੇ ਆ, ਘਰਾਂ ਦੇ ਮਜਬੂਰਨ ਪਾਉਣਾ ਪਿਆ।
ਦੇਖੋ ਪਤਾ ਕੀ ਹੈ, ਕਿਉਂਕਿ ਜਿਹੜਾ ਜੇ ਐਨਐਚਆਈ ਬਣਾਉਂਦੀ ਸੜਕ ਨਾ, ਮਤਲਬ ਉਹ ਮੀਂਹ ਦੇ ਪਾਣੀ ਦਾ ਤਾਂ ਜੁਗਾੜ ਉਹ ਕਰਦੇ ਆ ਜਿਵੇਂ ਕਿਵੇਂ, ਲੇਕਿਨ ਜਿਹੜੇ ਘਰਾਂ ਦਾ ਪਾਣੀ ਆ ਉਹ ਉਹਦੀ ਰਿਸਪੌਂਸਿਬਿਲਟੀ ਐਨਐਚਆਈ ਦੀ।
ਨਹੀਂ, ਉਹਨਾਂ ਦੇ ਹੈ ਨਹੀਂ, ਪਰ ਸਾਡਾ ਉੱਤੋਂ ਪਾਣੀ ਬੰਦ ਹੋਊਗਾ।
ਨਹੀਂ, ਨਹੀਂ, ਇੱਕ- ਇੱਕ ਮਿੰਟ।
ਜਿੱਦੇ ਇਹ ਸੜਕ ਬਣੀ ਹੈ ਜੀ, ਉਦੋਂ ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਨਾਲ ਖਾਲੇ ਬਣਾ ਕੇ ਦੇਵਾਂਗੇ।
ਤੇ ਬਣਾ ਕੇ ਦਿੱਤੇ।
ਉਦੋਂ ਵਿੱਚ ਕੁਝ ਨਹੀਂ ਬਣਵਾਇਆ।
ਹੈਲੋ ਹੈਲੋ, ਇੱਕ ਮਿੰਟ, ਇੱਕ ਮਿੰਟ। ਪ- ਜਦੋਂ ਵਰਖਾ ਪੈਂਦੀ ਹੈ ਪਾਣੀ ਤਾਂ ਉਦੋਂ ਹੀ ਖੜਦਾ ਨਾ ਉੱਥੇ।
ਜੇ ਜੇ ਘਰਾਂ ਦਾ ਪਾਣੀ ਖੜਦਾ ਤਾਂ ਫਿਰ ਬਿਨਾਂ ਵਰਖਾ ਤੋਂ ਖੜੀ ਜਾਵੇ ਉੱਥੇ।
ਬਿਨਾਂ ਵਰਖਾ ਦੇ ਖੜੇ।
ਜਦ ਤੱਕ ਮੀਂਹ ਨਹੀਂ ਪੜਦਾ।
ਹਾਂ, ਜਦੋਂ ਮੀਂਹ ਪੈਂਦਾ ਪਾਣੀ ਉਦੋਂ ਖੜਦਾ।
ਦੇਖੋ, ਪਤਾ ਕੀ ਹੈ, ਅਸੀਂ ਹੁਣ ਤੁਸੀਂ ਕੋਈ ਅਲੱਗ ਅਲੱਗ ਥੋੜੀ ਹੈ ਆਪਾਂ।
ਨਹੀਂ, ਲੱਗ ਨਹੀਂ ਜੀ ਮੈਂ।
ਨਹੀਂ, ਸੜਕ ਬਣਾਈ
ਜਿਹੜਾ ਗੰਦਾ ਪਾਣੀ ਪੈਂਦਾ ਨਾ ਘਰਾਂ ਦਾ, ਉਹਦਾ ਕੋਈ ਹੱਲ ਨਹੀਂ।
ਪਿੰਡ ਦੇ, ਇੱਧਰਲੇ ਪਾਸੇ ਹੈ ਜੀ।
ਜਿਹੜਾ ਗੰਦਾ ਪਾਣੀ ਸੀ ਉਹਦੀ ਥੋੜੀ ਪਤਾ ਸੀ ਬੰਦੇ ਨੇ ਪਹਿਲਾਂ ਦਾ ਖਾਲਾ ਉਹਦਾ ਨਿਕਾਸ ਕਿੱਥੇ ਹੈ?
ਉਹ ਸੜਕ ਮਹਿਕਮੇ ਦੀ ਇਹ ਪੈਸੇ ਗੰਦਾ ਪਾਣੀ ਪੈਂਦਾ ਨਹੀਂ।
ਉੱਧਰ ਪੈਂਦੇ ਹੀ ਨਹੀਂ।
ਸਰਪੰਚ ਹੈਗੇ ਜਦੋਂ ਖਾਲਾ ਹੀ ਪੰਚਾਇਤ ਕੋਲ
ਇੱਕ ਬੰਦਾ ਗੱਲ ਕਰ ਲਿਆ ਕੋਈ।
ਇੱਕ ਹੀ ਬੋਲਿਆ ਕਰੋ।
ਇੱਕ ਨਾ ਬੋਲਿਆ ਕਰੋ, ਫਿਰ ਪਤਾ ਨਹੀਂ ਲੱਗਦਾ।
ਆਪਾਂ ਇਸੀ ਵਾਸਤੇ ਆਏ।
वो आठ साल हो गए, आठ आठ साल बाद खाला भरा है। सबसे बड़ी बात तो ये कि पहले खाला साफ करवाया जाए।
ਖਾਲਾ ਮਤਲਬ ਡਰੇਨ।
जो भी है निकाला जाए इसमें जो भरा है।
ठीक है, और देखो देखो,
जब बारिश भी होगी तो वो पानी संभाल देगा उसको।
वो ले लेगा।
अगर वो नहीं संभालता तो आपकी ड्यूटी लगाओ लोगों की कि जब बारिश होती है तब बाजा खाना जाओ और ट्रक भर के ले आओ।
ਉਹ ਨਹੀਂ, ਐ
ਆने की ਜ਼ਰੂਰਤ ਨਾ ਪੜੇ।
ਟਰੱਕਾਂ ਵਾਲਾ ਹੱਲ ਨਹੀਂ ਹੁੰਦਾ, ਇਹ ਰੋਜ਼ ਰੋਜ਼ ਨਹੀਂ ਹੱਲ।
ਜਦ ਮੀਂਹ ਤੇ ਮੀਂਹ ਤੇ ਜਾਣਾ ਇਹਨਾਂ ਨੇ ਯਾਰ।
ਨਹੀਂ ਨਹੀਂ, ਮੇਰੀ
ਖਾਲੇ ਦਾ ਨਾ ਖਾਲੇ ਦਾ ਲੈਵਲ ਵੀ ਸਹੀ।
ਬਿਨਾਂ ਮੀਂਹ ਤੋਂ ਭਰਦਾ ਨਹੀਂ ਉਹ।
ਤੁਸੀਂ ਇੱਕ ਮਿੰਟ।
ਉਹ ਤਾਂ ਕਰਦੇ ਨਿਕਾਸ ਕਹਿੰਦੇ ਕਰਾਂਗੇ ਅਸੀਂ।
ਇੱਧਰ ਨੂੰ ਆਉਂਦਾ ਨਹੀਂ।
ਉਹ ਤਾਂ ਕਹੀ ਜਾਂਦੇ ਥੱਲੇ ਪਾਣੀ ਸਿੱਟਾਂਗੇ, ਪਰ ਉਹ ਉਧਰ ਸਿੱਟਾ।
ਇੱਕ ਮਿੰਟ ਚੁੱਪ ਕਰ ਜੀ।
ਬਾਜਾਖਾਨਾ ਦੇ ਦੁਕਾਨਦਾਰਾਂ ਵੱਲੋਂ ਅੱਜ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਟੋਲ ਪਲਾਜ਼ਾ ਬੰਦ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਤਾਜ਼ਾ ਤਸਵੀਰਾਂ। ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਬਾਜਾਖਾਨਾ ਦੇ ਦੁਕਾਨਦਾਰਾਂ ਵੱਲੋਂ, ਕਿਉਂਕਿ ਬਾਜਾਖਾਨਾ ਦੇ ਵਿੱਚ ਪਾਣੀ ਦੀ ਨਿਕਾਸੀ ਤੇ ਲਾਈਟਾਂ ਦੀ ਬੰਦ ਹੋਣ ਕਾਰਨ ਪਿਛਲੇ ਤਕਰੀਬਨ ਸੱਤ ਅੱਠ ਸਾਲ ਤੋਂ ਨੁਕਸਾਨ ਭੁਗਤ ਰਹੇ ਦੁਕਾਨਦਾਰ ਅੱਜ ਹੱਦ ਬੰਨੇ ਟੱਪ ਚੁੱਕੇ ਆ। ਉਹਨਾਂ ਨੇ ਸਾਰਾ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ। ਦੇਖ ਸਕਦੇ ਹੋ ਤਾਜ਼ਾ ਤਸਵੀਰਾਂ।
ਦੁਕਾਨਦਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁਕਾਨਦਾਰਾਂ ਦਾ ਇੱਕ
ਜਿੰਦਾਬਾਦ।
ਦੁਕਾਨਦਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਓ ਹੁਣ ਤੁਸੀਂ ਵੀ।
ਕੇ ਪਾਸੇ ਜਾਂਦਾ ਨਹੀਂ ਸੀ, ਸਰਵਿਸ ਰੋਡ ਤੇ ਬਹੁਤ ਦੋ ਦੋ ਫੁੱਟ ਪਾਣੀ ਖੜ ਜਾਂਦਾ ਸੀਗਾ। ਉਹਦੇ ਬਾਰੇ ਅੱਠ ਤਰੀਕ ਨੂੰ ਵੀ ਮੰਗ ਪੱਤਰ ਦਿੱਤਾ ਸੀ ਇਹਨਾਂ ਨੂੰ, ਠੀਕ ਹੈ, ਤੁਹਾਡਾ ਮਸਲਾ ਹੱਲ ਕੱਢਾਂਗੇ, ਪਰ ਇਹਨਾਂ ਨੇ ਤੇ ਨਹੀਂ ਕੀਤਾ, ਕੋਈ ਕੋਈ ਜਵਾਬ ਨਹੀਂ ਦਿੱਤਾ ਗਾ। ਅੱਜ ਫਿਰ ਸਾਨੂੰ ਸੋਮਵਾਰ ਦਾ ਦਿਨ ਦਿੱਤਾ ਸੀ, ਸੋਮਵਾਰ ਨੂੰ ਟੋਲ ਪਲਾਜ਼ਾ ਫ੍ਰੀ ਕਰਾਂਗੇ। ਅੱਜ ਫਿਰ ਅਸੀਂ ਆ ਕੇ ਟਾਈਮ ਲੈ ਕੇ ਟੋਲ ਪਲਾਜ਼ਾ ਫ੍ਰੀ ਕਰਤਾ। ਫਿਰ ਇਹਨਾਂ ਨੇ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਮੰਗੀਆਂ, ਪਾਣੀ ਦਾ ਹੁਣ ਹੁਣੇ ਕੱਢਦੇ ਆ ਇਹ। ਜਿਹੜੀ ਜੇਬੀਸੀ ਆ ਉਹ ਸੋਲਾਂ ਤਰੀਕ ਨੂੰ ਆ ਜਾਊਗੀ, ਕੰਮ ਉਦੋਂ ਮਿੱਟੀ ਦਾ ਸ਼ੁਰੂ ਕਰ ਦੇਣਗੇ। ਤੇ ਪਹਿਲੀ ਗੱਲ ਤਾਂ ਬਹੁਤ ਧੰਨਵਾਦ ਆ ਅੱਡੇ ਵਾਲੀ ਸੰਗਤ ਦਾ, ਇਹਨਾਂ ਨੇ ਇੰਨਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਜਾਖਾਨਾ ਦੁਕਾਨਦਾਰ, ਬਾਜਾਖਾਨਾ ਨਿਵਾਸੀ ਤੇ ਸਾਡੀ ਭਾਰਤੀ ਕਿਸਾਨ ਸ- ਅ, ਯੂਨੀਅਨ ਸਿੱਧੂਪੁਰ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਿਆਂ ਨੇ ਧਰਨਾ ਲਾਇਆ ਸੀ, ਕਿਉਂਕਿ ਸਾਡੇ ਬਾਜਾਖਾਨਾ ਤੇ ਜਦੋਂ ਦੀ ਸੜਕ ਬਣੀ ਹੈ ਐਚ ਐਨ ਚੁਰੰਜਾ, ਬਾਜਾਖਾਨਾ ਚੌਂਕ ਦੇ ਵਿੱਚ ਦੁਕਾਨਦਾਰਾਂ ਦੇ ਦੋਨੀ ਪਾਸੇ ਜੋ ਨਿਕਾਸੀ ਵਾਲਾ ਖਾਲਾ ਬਣਿਆ, ਇਹ ਉਦੋਂ ਦਾ ਹੀ ਬੰਦ ਪਿਆ ਹੈ ਤੇ ਜਿੱਦੇ ਕਿਤੇ ਬਾਰਿਸ਼ ਆਉਂਦੀ ਹੈ, ਜਦੋਂ ਵੀ ਆਉਂਦੀ ਹੈ, ਤੇ ਸਾਡੇ ਦੋਨੇ ਪਾਸੇ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਅੱਠ ਤਰੀਕ ਨੂੰ ਮੈਮੋਰੰਡਮ ਦੇ ਕੇ ਗਏ ਸੀ, ਇਹਨਾਂ ਨੇ ਕੁਝ ਕੀਤਾ ਨਹੀਂ। ਉਹਦੇ ਬਦੌਲਤ ਸਾਨੂੰ ਅੱਜ ਟੋਲ ਫ੍ਰੀ ਕਰਨਾ ਪਿਆ, ਜੀਦਾ ਟੋਲ ਫ੍ਰੀ ਕਰਨਾ ਪਿਆ। ਪਰ ਸਾਡੇ ਮਾਨਯੋਗ ਐਸਐਚਓ ਜਗਦੇਵ ਸਿੰਘ ਤੇ ਡੀਐਸਪੀ ਸਾਹਿਬ, ਇਹਨਾਂ ਦੀ ਬਦੌਲਤ ਜਦੋਂ ਆ ਕੇ ਇਹਨਾਂ ਨੇ ਸਾਡੇ ਬਾਅਦ ਗੱਲਬਾਤ ਕੀਤੀ ਹੈ, ਇਹਨਾਂ ਨੇ ਪਾਣੀ ਦੀ ਨਿਕਾਸੀ ਦਾ ਤੇ ਜਿਹੜੀ ਡਰੇਨ ਹੈ ਪਾਸੇ ਖਾਲਾ ਬਣਿਆ ਉਹਦੀ ਸਫਾਈ ਦਾ ਸਾਨੂੰ ਟਾਈਮ ਦਿੱਤਾ ਹੈ। ਪਾਣੀ ਦੀ ਨਿਕਾਸੀ ਤਾਂ ਉਹ ਅੱਜ ਹੀ ਸ਼ੁਰੂ ਹੋ ਗਈ ਹੈ ਤੇ ਜਿਹੜੀ ਡਰੇਨ ਦਾ ਖਾਲਾ ਤੇ ਰੂੜੀਆਂ ਚੱਕਣ ਦਾ ਇਹਨਾਂ ਨੇ ਸਾਨੂੰ ਸੋਲਾਂ ਤਰੀਕ ਦਾ ਸਮਾਂ ਦਿੱਤਾ ਹੈ। ਅਸੀਂ ਸੋਲਾਂ ਤਰੀਕ ਤੱਕ ਇਹਨਾਂ ਦੀ ਵੇਟ ਕਰਾਂਗੇ। ਜੇ ਇਹਨਾਂ ਨੇ ਨਾ ਇਹ ਕੰਮ ਕੀਤਾ, ਅਸੀਂ ਦੁਬਾਰੇ ਕਿਸਾਨ ਯੂਨੀਅਨ ਸਿੱਧੂਪੁਰ ਦੀ ਸਹਾਇਤਾ ਦੇ ਨਾਲ ਅਸੀਂ ਫਿਰ ਇਹ ਟੋਲ ਆ ਜਿਹੜਾ ਫ੍ਰੀ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਦੁਕਾਨਦਾਰਾਂ ਜਿੰਨੇ ਸਿੱਧੂਪੁਰ ਯੂਨੀਅਨ ਦਾ, ਜਿਨ੍ਹਾਂ ਨੇ ਸਾਡਾ ਪੂਰਨ ਸਹਿਯੋਗ ਦਿੱਤਾ ਹੈ, ਤੇ ਮੈਂ ਸਾਰੇ ਦੁਕਾਨਦਾਰਾਂ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਬਾਜ਼ਾਰ ਬੰਦ ਕਰਕੇ ਟੋਲ ਤੇ ਆ ਕੇ ਆਪਣਾ ਸਮਾਂ ਦਿੱਤਾ ਤੇ ਟੋਲ ਫ੍ਰੀ ਕਰਕੇ ਤੇ ਆਪਣੀਆਂ ਮੰਗ- ਹੱਕੀ ਮੰਗਾਂ ਜਿਹੜੀਆਂ ਉਹ ਇਹਨਾਂ ਤੋਂ ਮਨਵਾਈਆਂ। ਵਾਹਿਗੁਰੂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਤਾਂ ਕਿਸਾਨ ਯੂਨੀਅਨ ਸਿੱਧੂਪੁਰ ਦਾ ਧੰਨਵਾਦ, ਜਿਨ੍ਹਾਂ ਨੇ ਸਾਰੇ ਦੁਕਾਨਦਾਰਾਂ ਦੀ ਸਮੱਸਿਆ ਸੁਣ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਿਛਲੇ ਚਾਰ ਪੰਜ ਦਿਨਾਂ ਤੋਂ ਨਾਲ ਤੁਰੇ ਆਉਂਦੇ ਆ। ਪਹਿਲਾਂ ਅਸੀਂ ਅੱਠ ਤਰੀਕ ਨੂੰ ਇੱਥੇ ਆਏ ਸੀ, ਇਹਨਾਂ ਨੂੰ ਮੰਗ ਪੱਤਰ ਦਿੱਤਾ, ਉੱਥੇ ਵੀ ਇਹਨਾਂ ਨੇ ਟਾਈਮ ਕੱਢਿਆ। ਅੱਜ ਅਸੀਂ ਦੁਬਾਰਾ ਫੇਰ ਆਏ ਆ ਇੱਥੇ। ਅੱਜ ਅਸੀਂ ਡੇਢ ਦੋ ਘੰਟੇ ਟੋਲ ਫ੍ਰੀ ਕੀਤਾ। ਅੱਜ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਗੱਲ ਕੁਛ ਸਿਰੇ ਚੜੀ ਹੈ ਮਾੜੀ ਮੋਟੀ, ਲਿਖਤੀ ਰੂਪ 'ਚ ਉਹਨਾਂ ਨੇ ਸਾਨੂੰ ਦੇਤਾ ਵੀ ਅਸੀਂ ਸੋਲਾਂ ਤਰੀਕ ਨੂੰ ਜੇਸੀਬੀ ਉੱਥੇ ਬਾਜੇ ਭੇਜ ਦਾਂਗੇ, ਸਤਾਰਾਂ ਤੋਂ ਕੰਮ ਸਟਾਰਟ ਹੋ ਜਾਊਗਾ। ਅਸੀਂ ਉਹਨਾਂ ਨੂੰ ਫੇਰ ਵੀ ਕਹਿ ਕੇ ਆਏ ਵੀ ਜੇ ਸਤਾਰਾਂ ਨੂੰ ਕੰਮ ਸਟਾਰਟ ਨਾ ਹੋਇਆ, ਅਸੀਂ ਸਿੱਧੂਪੁਰ ਯੂਨੀਅਨ ਦੇ ਸਹਿਯੋਗ ਦੇ ਨਾਲ ਅਠਾਰਾਂ ਤਰੀਕ ਨੂੰ ਸਾਰੇ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ ਵੱਡੇ ਪੱਧਰ ਤੇ ਇਕੱਠ ਕਰਕੇ ਫਿਰ ਲਗਾਤਾਰ ਅਸੀਂ ਟੋਲ ਬੰਦ ਕਰਾਂਗੇ। ਫਿਰ ਅਸੀਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਇਹਨਾਂ ਦੀ। ਉਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ ਜਿਨ੍ਹਾਂ ਨੇ ਤੜਕੇ ਤੋਂ ਲੈ ਕੇ ਦੁਪਹਿਰ ਤੱਕ ਸਾਡਾ ਪੂਰਾ ਸਹਿਯੋਗ ਦਿੱਤਾ, ਤੇ ਪ੍ਰੈਸ ਵਾਲੇ ਵੀਰਾਂ ਦਾ ਵੀ ਵਿਸ਼ੇਸ਼ ਧੰਨਵਾਦ ਜਿਨ੍ਹਾਂ ਨੇ ਤੜਕੇ ਦੀ ਸਾਡੇ ਨਾਲ ਆ ਤੇ ਕਵਰੇਜ ਕੀਤੀ ਹੈ। ਇਹਨਾਂ ਦਾ ਪੂਰਾ ਸਹਿਯੋਗ ਆ ਤੇ ਗਾਂਹ ਨੂੰ ਵੀ ਸਾਨੂੰ ਇਹ ਸਹਿਯੋਗ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਨੰਬਰ ਖਲੋ, ਇਹ ਨੰਬਰ ਤੇ ਨਾ ਫੋਟੋ ਲਾ ਕੇ ਭੇਜ ਦਿਓ।
ਇੱਕ ਮਿੰਟ ਰੁਕ, ਇੱਕ ਮਿੰਟ, ਇੱਕ ਮਿੰਟ।